ਬੇਈ ਨਦੀ ਦੇ ਵਿੱਚ ਚੁੱਭੀ ਮਾਰ ਦਿੱਤੀ। ਭੈਣ ਨਾਨਕੀ ਨੂੰ ਸੰਸਾਰ ਦੇ ਲੋਕ ਕਹਿਣ ਲੱਗੇ, ਭੈਣ ਨਾਨਕੀ ਤੇਰਾ ਵੀਰ ਤਾਂ ਡੁੱਬ ਗਿਆ, ਉਹ ਵਾਪਸ ਨਹੀਂ ਆਉਂਦਾ। ਭੈਣ ਦੇ ਬਚਨ ਪਤਾ ਕੀ ਸੀ ਗੁਰਮੁਖੋ? ਮੇਰਾ ਵੀਰ ਤਾਂ ਡੁੱਬਦਿਆਂ ਨੂੰ ਤਾਰਨ ਵਾਲਾ। ਪਹਿਲੀ ਵਾਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੇਈ ਨਦੀ ਦੇ ਵਿੱਚ ਚੁੱਭੀ ਮਾਰੀ, ਤੀਸਰੇ ਦਿਨ ਵਾਪਸ ਆਏ। ਅੱਜ ਦੇ ਜਿਹੜੇ ਸਾਇੰਟਿਸਟ ਲੋਕ ਨੇ, ਨਾਸਤਿਕ ਬਿਰਤੀ ਦੇ ਲੋਕ ਨੇ, ਸੋਚਣ ਵਾਲੀ ਗੱਲ ਹੈ, ਜਿਸ ਇਨਸਾਨ ਦਾ ਸਰੀਰ ਤਿੰਨ ਦਿਨ ਪਾਣੀ ਦੇ ਵਿੱਚ ਪਿਆ ਰਹੇ ਉਹਦਾ ਕੀ ਬਣਦਾ? ਜੇ ਸੋਚਿਆ ਜਾਵੇ ਗੁਰਮੁਖੋ, ਸਾਰੇ ਧਿਆਨ ਦਿਓ। ਪਰ ਤੀਸਰੇ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਉਸ ਬੇਈ ਨਦੀ ਦੇ ਵਿੱਚ ਚੁੱਭੀ ਮਾਰ ਕੇ ਤੀਸਰੇ ਦਿਨ ਵਾਪਸ ਆਏ। ਭੈਣ ਨੇ ਪੁੱਛਿਆ, ਐ ਵੀਰ, ਤੂੰ ਤਿੰਨ ਦਿਨ ਬੇਈ ਨਦੀ ਦੇ ਵਿੱਚ ਚੁੱਭੀ ਮਾਰੀ ਹੈ, ਕਿੱਥੇ ਰਿਹਾ ਤੂੰ ਤਿੰਨ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਭੈਣ ਨਾਨਕੀ, ਮੈਂ ਉਸ ਅਕਾਲ ਪੁਰਖ ਦੇ ਦੇਸ਼ ਨੂੰ ਗਿਆ, ਉਸ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਪਹੁੰਚ ਕੇ ਮੈਂ ਇੱਕ ਦਿਨ ਮੈਨੂੰ ਜਾਣ ਨੂੰ ਲੱਗਿਆ, ਇੱਕ ਦਿਨ ਮੈਂ ਉੱਥੇ ਵਾਸਾ ਕੀਤਾ ਔਰ ਤੀਸਰੇ ਦਿਨ ਮੈਂ ਵਾਪਸ ਆਇਆ। ਉੱਥੋਂ ਮੈਂ ਮੂਲ ਮੰਤਰ ਲੈ ਕੇ ਆਇਆ, ਜਿਹੜਾ ਮੂਲ ਮੰਤਰ ਆਪਾਂ ਪੜ੍ਹਦੇ ਹਾਂ ਸਾਰੇ, ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ। ਅਗਲੀ ਜਿਹੜੀ ਸਟੈਪ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲਾਈ ਹੈ, ਮਹਾਰਾਜ ਨੇ ਨਿਸ਼ਚਾ ਦਵਾਇਆ, ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਇਹ ਪਹਿਲਾਂ ਵੀ ਸੱਚ ਸੀ, ਰਿਹਾ ਵੀ ਸੱਚ ਹੈ, ਹੋਊਗਾ ਵੀ ਸੱਚ, ਰਹਿੰਦਾ ਵੀ ਸੱਚ। ਇਹ ਮੈਂ ਮੂਲ ਮੰਤਰ ਲੈ ਕੇ ਆਇਆ। ਜਦੋਂ ਦੂਸਰੀ ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਜਗਤ ਜਲੰਦੇ ਨੂੰ ਤਾਰਦੇ ਤਾਰਦੇ ਗੁਰਮੁਖੋ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੁਰਦੇ ਤੁਰਦੇ ਕਹਿੰਦੇ ਜਦੋਂ ਧਰੂ ਭਗਤ ਦੇ ਜਿਹੜਾ ਅੱਜ ਆਪਾਂ ਤਾਰਾ ਦੇਖਦੇ ਹਾਂ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਇਹਨਾਂ ਰਸਤਿਆਂ ਦੇ ਉੱਤੇ ਤੁਰ ਕੇ ਗਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਭਾਈ ਬਾਲਾ ਜੀਆਂ ਨੂੰ ਤੇ ਭਾਈ ਮਰਦਾਨਾ ਜੀਆਂ ਨੂੰ ਧਰੂ ਤਾਰੇ ਦੇ ਕੋਲੇ ਖੜਾ। ਕਹਿੰਦੇ ਰਸਤੇ ਦੇ ਵਿੱਚ ਕਵੀ ਸੰਤੋਖ ਸਿੰਘ ਲਿਖਦੇ ਆ, ਉਹ ਕਹਿੰਦੇ ਵੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਤੁਰੇ ਜਾਂਦੇ ਆ ਨਾ, ਰਸਤੇ ਦੇ ਵਿੱਚ ਦਰਖਤਾਂ ਦੇ ਉੱਤੋਂ ਪੱਕੇ ਫਲਾਂ ਦੇ ਵਿੱਚੋਂ ਨਾ ਰਸ ਚੂਸ ਚੂਸ ਕੇ ਨੀਚੇ ਡਿੱਗ ਰਿਹਾ, ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਸ਼ਹਿਦ ਦੀਆਂ ਲਾਲਾਂ ਨਹੀਂ ਡਿੱਗਦੀਆਂ ਹੁੰਦੀਆਂ, ਇਸ ਤਰ੍ਹਾਂ ਕਹਿੰਦੇ ਰਸ ਡਿੱਗ ਰਿਹਾ ਹੇਠਾਂ ਨੂੰ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ ਭਾਈ ਬਾਲਾ ਜੀਆਂ ਨੇ ਬਚਨ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਐ ਗੁਰੂ ਨਾਨਕ ਸਾਹਿਬ, ਇਹ ਦਰਖਤ ਜਿਹੜੇ ਨੇ ਇਹਨਾਂ ਦਾ ਫਲ ਅਜਾਈਂ ਜਾ ਰਿਹਾ, ਇਹ ਜਿਹੜਾ ਰਸ ਹੈ ਇਹ ਐਵੇਂ ਨਹੀਂ ਹੇਠਾਂ ਡਿੱਗ ਰਿਹਾ। ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਬਾਲਾ ਜੀਆਂ ਨੂੰ ਤੇ ਭਾਈ ਮਰਦਾਨਾ ਜੀਆਂ ਨੂੰ ਕਹਿੰਦੇ, ਸਿੱਖੋ ਸੇਵਕੋ, ਇਹ ਰਸ ਜਿਹੜਾ ਹੇਠਾਂ ਡਿੱਗ ਰਿਹਾ ਨਾ, ਮਾਤ ਲੋਕ ਦੇ ਵਿੱਚ ਜਿੰਨੀਆਂ ਗੁਫਾਵਾਂ ਦੇ ਵਿੱਚ ਸਾਧੂ ਬੈਠੇ ਐ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਹਾਂ ਵੀ ਇਹ ਕੁਝ ਛਕਦੇ ਨਹੀਂ, ਸੰਸਾਰੀ ਵਸਤੂਆਂ ਨੇ ਜਿਹੜੀਆਂ ਛਕਣ ਵਾਸਤੇ ਪਦਾਰਥ ਨੇ, ਉਹਨਾਂ ਪਦਾਰਥਾਂ ਦੀ ਉਹਨਾਂ ਨੂੰ ਭੁੱਖ ਨਹੀਂ ਰਹਿੰਦੀ। ਅਕਾਲ ਪੁਰਖ ਨੇ ਉਹਨਾਂ ਦੀ ਵਿਧੀ ਬਣਾਈ ਹੋਈ ਹੈ, ਉਹ ਉਹਨਾਂ ਦੇ ਮੁਖ ਦੇ ਵਿੱਚ ਡਿੱਗ ਰਹੀਆਂ ਨੇ। ਐਸੇ ਬਚਨ ਲਿਖੇ ਨੇ ਮਹਾਰਾਜ ਜੀ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਉਹਦੇ ਪਿਆਰਿਆਂ ਦਾ ਤਾਂ ਉਹਦੇ ਅਕਾਲ ਪੁਰਖ ਨੂੰ ਹੀ ਪਤਾ ਹੈ, ਉਹਨਾਂ ਨੂੰ ਫਿਕਰ ਹੁੰਦਾ ਹੈ। ਅਕਾਲ ਪੁਰਖ ਦੇ ਪਿਆਰਿਆਂ ਦਾ ਤਾਂ ਅਕਾਲ ਪੁਰਖ ਨੂੰ ਫਿਕਰ ਹੁੰਦਾ ਹੈ। ਭਾਈ ਬਾਲਾ ਜੀ, ਇਹ ਜਿਹੜੇ ਰਸ ਨੇ ਨਾ, ਇਹ ਸੰਸਾਰ ਦੇ ਰਸਾਂ ਤੋਂ ਬਹੁਤ ਉੱਚੇ ਨੇ। ਕਿਉਂ ਇਹ ਰਹਿੰਦੇ ਕਿੱਥੇ ਨੇ? ਧਰੂਪੁਰੀ ਦੇ ਵਿੱਚ ਰਹਿੰਦੇ। ਦੂਸਰੀ ਵਾਰੀ ਗੁਰੂ ਨਾਨਕ ਸਾਹਿਬ ਮਹਾਰਾਜ ਧਰੂ ਭਗਤ ਦੇ ਕੋਲੇ ਭਾਈ ਬਾਲਾ ਜੀਆਂ ਨੂੰ ਤੇ ਭਾਈ ਮਰਦਾਨਾ ਜੀਆਂ ਨੂੰ ਕਰਾ ਕੇ ਉਨਤਾਲੀ ਲੱਖ ਯੋਜਨ ਲਿਖਿਆ ਇਤਿਹਾਸ ਦੇ ਵਿੱਚ, ਪਰ ਅੱਜ ਦੇ ਇਤਿਹਾਸਕਾਰ ਕੀ ਕਹਿੰਦੇ ਆ, ਉਹਨਾਂ ਦਾ ਨਵਾਂ ਹੀ ਗਿਆਨ ਤੁਰਿਆ ਹੋਇਆ ਅੱਜ ਦੇ ਸਮੇਂ, ਉਹਨਾਂ ਦਾ ਨਵਾਂ ਹੀ ਗਿਆਨ ਤੁਰਿਆ ਹੋਇਆ। ਮੈਂ ਬੱਚਿਆਂ ਨੂੰ ਵੀ ਕਹਿਣਾ ਹੁੰਦਾ ਵੀ ਜੇ ਕੀਰਤਨ ਵੀ ਕਰਨਾ ਨਾ, ਕਿਸੇ ਵੀ ਗਾਣੇ ਦੀ ਕਦੇ ਮੈਨੂੰ ਕੋਈ ਟੂਨ ਨਹੀਂ ਸੁਣਨੀ ਚਾਹੀਦੀ, ਤੁਸੀਂ ਬੋਲੋ।
ਠੀਕ ਹੈ ਜੀ।
ਇਹ ਬਚਨ ਸੰਤ ਬਾਬਾ ਅਤਰ ਸਿੰਘ ਮਹਾਰਾਜ ਦੇ ਨੇ। ਸਿੱਧਾ ਕੀਰਤਨ ਹੈ, ਸਿੱਧਿਆਂ ਨੂੰ ਸਿੱਧਾ ਕਰਦਾ। ਜਿਹੜਾ ਸਿੱਧਾ ਹੋ ਕੇ ਆਉਂਦਾ ਮਹਾਰਾਜ ਕਹਿੰਦੇ ਉਹ ਸਾਰਾ ਕੁਝ ਹੀ ਲੈ ਲੈਂਦਾ।
ਹਾਂਜੀ।
ਟੇਢੀ ਪਾਗ ਟੇਢੇ ਚੱਲੇ ਲਾਗੇ ਵੀਰੇ ਖਾਨ, ਜਿਨ੍ਹਾਂ ਦੇ ਮਹਾਰਾਜ ਕਹਿੰਦੇ ਵਿਚਾਰ ਵੀ ਟੇਢੇ ਨੇ, ਉਹ ਗੁਰੂ ਨਾਨਕ ਤੋਂ ਲਾਹਾ ਨਹੀਂ ਲੈ ਸਕਦੇ।
ਹਾਂਜੀ।
ਬਈ ਬਾਣੀ ਦੇ ਵਿੱਚ ਧਾਰਨਾ ਜਿਹੜੀਆਂ ਨੇ, ਇਹ ਸ਼ਬਦ ਨੇ ਸਤਿਗੁਰਾਂ ਦੇ, ਬਾਬਾ ਅਤਰ ਸਿੰਘ ਮਹਾਰਾਜ ਦੇ ਕਮਾਏ ਹੋਏ ਪ੍ਰਵਚਨ। ਇਹ ਜੇ ਆਪਾਂ ਇੱਕ ਦੇਵਤੇ ਬਣ ਕੇ ਸੁਣਾਂਗੇ, ਦੇਵਤੇ ਬਣ ਕੇ ਗਾਵਾਂਗੇ, ਫਿਰ ਸਾਡੀ ਲਾਈਫਾਂ ਦੇ ਵਿੱਚ ਸਾਂਝ ਪੈਂਦੀ ਹੈ। ਚੰਗੇ ਇਨਸਾਨ ਬਣੀਏ। ਆਓ ਪਿਆਰ ਦੇ ਨਾਲ ਮੈਂ ਇੱਕੋ ਹੀ ਧਾਰਨਾ ਪੜ੍ਹਾਂ, ਗੱਜ ਗੱਜ ਕੇ ਤਿੰਨ ਹਿੱਸਿਆਂ ਦੇ ਵਿੱਚ ਬੋਲ। ਰੱਬ ਦੇ ਪਿਆਰਿਆਂ ਦਾ ਉੱਚਾ ਤੇ ਸੁੱਚਾ ਦਰਜਾ, ਰੱਬ ਦੇ ਪਿਆਰਿਆਂ ਦਾ ਉੱਚਾ ਤੇ ਸੁੱਚਾ ਦਰਜਾ।
ਕਿਸੇ ਦੇ ਦਾਗ ਲੱਗਣ ਦੇ ਨਾਲ ਫਕੀਰ ਕਦੇ ਮੈਲਾ ਨਹੀਂ ਹੁੰਦਾ। ਕਿਸੇ ਦੇ ਇਲਜ਼ਾਮ ਲਾਉਣ ਦੇ ਨਾਲ ਕਦੇ ਸਾਧੂ ਮਹਾਤਮਾ ਦਾ ਜੀਵਨ ਦੇ ਵਿੱਚ ਕੋਈ ਖੜੋਤ ਨਹੀਂ ਆਉਂਦੀ ਗੁਰਮੁਖੋ, ਪਰ ਉਹਨਾਂ ਦਾ ਨਿਸ਼ਾਨਾ ਇੱਕ ਹੁੰਦਾ ਹੈ। ਰਜਬ ਨਿਸ਼ਾਨਾ ਏਕ ਹੈ, ਤੀਰ ਅੰਦਾਜ਼ ਅਨੇਕ, ਆਪਣੇ ਆਪਣੇ ਧਰਮ ਕੀ ਸਭੀ ਮਨਾਵੇ ਟੇਕ। ਤੀਰ ਜਿੰਨੇ ਮਰਜ਼ੀ ਪਾ ਲਓ, ਪਰ ਕਮਾਨ ਇੱਕੋ ਹੀ ਹੁੰਦਾ। ਕਿਸੇ ਮਹਾਂਪੁਰਸ਼ ਨੂੰ, ਕਿਸੇ ਗੁਰੂ ਨੂੰ, ਕਿਸੇ ਵਿੱਦਿਆ ਦਾਤੇ ਨੂੰ, ਜਿਤਨੇ ਵੀ ਸੰਸਾਰ ਦੇ ਵਿੱਚ ਸਤਿਕਾਰਯੋਗ ਨੇ, ਜੇ ਕਿਸੇ ਦੀ ਸੋਭਾ ਨਹੀਂ ਨਾ ਕਰ ਸਕਦੇ ਤਾਂ ਕਦੇ ਮਾੜਾ ਬਚਨ ਵੀ ਨਾ। ਸਾਧੂ ਸਾਧ ਸਿੱਧ ਸਮਾਨ ਹੈ, ਮਹਾਰਾਜ ਦੇ ਬਚਨ ਨੇ। ਬਈ ਜਿਹੜਾ ਸਾਧੂ ਹੈ ਨਾ, ਸਾਧੂ ਦੀ ਅਵਸਥਾ ਨੂੰ ਸੰਸਾਰ ਦੇ ਲੋਕ ਨਹੀਂ ਜਾਣ ਸਕਦੇ। ਸਾਧੂ ਛੇਤੀ ਅੱਜ ਦੇ ਸਮੇਂ 'ਚ ਮਿਲਦਾ ਨਹੀਂ, ਛੇਤੀ ਬਣਦਾ ਨਹੀਂ। ਕਿਉਂ ਨਹੀਂ? ਕਿਸੇ ਤੇ ਬਖਸ਼ਿਸ਼ ਨਹੀਂ ਕਿਸੇ ਦੀ ਹੁੰਦੀ ਛੇਤੀ। ਮਹਾਂਪੁਰਸ਼ ਛੇਤੀ ਮਹਾਂਪੁਰਸ਼ ਧਿਜਦੇ ਨਹੀਂ ਹੁੰਦੇ। ਮਹਾਂਪੁਰਸ਼ ਦੀ ਖੁਸ਼ੀ ਲੈਣੀ ਕਰੋੜਾਂ ਜਨਮ ਲੱਗ ਜਾਂਦੇ ਆ ਗੁਰਮੁਖੋ। ਕਿਸੇ ਮਹਾਂਪੁਰਸ਼ ਦੀ ਖੁਸ਼ੀ ਲੈਣੀ, ਉਹਦੀਆਂ ਵਸਤੂਆਂ ਲੈਣੀਆਂ, ਉਹਦੀਆਂ ਸ਼ਕਤੀਆਂ ਲੈਣੀਆਂ। ਪਰ ਅੱਜ ਦੇ ਇਨਸਾਨ ਤਾਂ ਰੱਬ ਦਾ ਨਾਂ ਹੀ ਹੈ, ਕਿਸੇ ਤੋਂ ਪੜ੍ਹੇ ਨਹੀਂ। ਆਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸੰਸਕ੍ਰਿਤ ਦੀ ਭਾਸ਼ਾ ਹੁੰਦੀ ਹੈ। ਆਮ ਜਿਹੜੇ ਸਾਡੇ ਪੁਰਾਤਨ ਲੋਕ ਸੀ, ਬਾਰਾਂ ਬਾਰਾਂ ਸਾਲ ਤਾਂ ਉਹਨਾਂ ਨੂੰ ਵਿਆਕਰਨ ਹੀ ਪੜ੍ਹਾਈ ਜਾਂਦੇ ਸੀ ਗੁਰਮੁਖ। ਮੈਂ ਭਾਈ ਸਾਹਿਬ ਨੂੰ ਦੱਸ ਰਿਹਾ ਸੀ ਵੀ ਦੁਨੀਆ ਦੀ ਸਭ ਤੋਂ ਔਖੀ ਜਿਹੜੀ ਭਾਸ਼ਾ ਹੈ ਨਾ, ਉਹ ਪੰਜਾਬੀ ਭਾਸ਼ਾ ਹੈ, ਜਿਹਨੂੰ ਬਾਰਾਂ ਸਾਲ ਵਾਸਤੇ ਵਿਆਕਰਨ ਪੜ੍ਹਨ ਵਾਸਤੇ ਲੱਗ ਜਾਂਦੇ ਸੀ ਪਿਛਲੇ ਸਮਿਆਂ ਦੇ ਵਿੱਚ। ਬਨਾਰਸ ਦੇ ਵਿੱਚ ਭੇਜਿਆ ਸੀਗਾ ਦਸਮ ਪਾਤਸ਼ਾਹ ਮਹਾਰਾਜ ਨੇ ਸਿੱਖਾਂ ਨੂੰ, ਜਿਨ੍ਹਾਂ ਦੇ ਵਿੱਚੋਂ ਉਦਾਸੀ ਸੰਨਿਆਸੀ ਮਹਾਂਪੁਰਸ਼ ਵੀ ਸੀ। ਆਓ ਸਮਾਂ ਹੋ ਗਿਆ ਸਰਦਾਰ ਰਜਿੰਦਰ ਸਿੰਘ ਜੀ ਰਾਜੂ, ਸਰਦਾਰ ਸਨ ਆਫ ਸਰਦਾਰ ਬਲਵੀਰ ਸਿੰਘ ਤਥਾ ਸਾਰੇ ਪਰਿਵਾਰ ਨੇ ਰਲ ਮਿਲ ਕੇ ਸਰਦਾਰ ਲਾਲ ਸਿੰਘ ਜੀ ਚੋਪੜਾ, ਜਿਹੜੇ ਪ੍ਰੇਮੀ ਪਰਿਵਾਰ ਬਹੁਤ ਸਤਿਗੁਰਾਂ ਨੂੰ ਪਿਆਰ ਕਰਨ ਵਾਲੇ ਨੇ। ਆਮ ਅੱਜ ਆਪਾਂ ਕਹਿੰਦੇ ਨੇ ਵੀ ਇਹ ਪ੍ਰੇਮੀ ਨੇ ਜੀ। ਪ੍ਰੇਮੀ ਸ਼ਬਦ ਕੀ ਹੈ? ਜਿਹੜਾ ਪਿਆਰ ਕਰਦਾ ਹੈ ਉਹਨੂੰ ਪ੍ਰੇਮੀ ਕਹਿ ਦਿੰਦੇ। ਸਾਡੇ ਵਾਸਤੇ ਸਾਰਿਆਂ ਵਾਸਤੇ ਸਾਂਝਾ ਹੈ। ਜੋੜਨ ਦੀ ਗੱਲ ਕਰੋ, ਜੋੜਨ ਹਾਰੋ ਸੰਤ ਨਾਨਕ ਪਾਦਰ ਪੱਧਰੋ। ਜਿਹੜਾ ਜੋੜਦਾ ਉਹਨੂੰ ਸਾਧੂ ਕਹਿੰਦੇ ਆ, ਜਿਹੜਾ ਤੋੜਦਾ ਉਹਨੂੰ ਕੀ ਕਹੋਗੇ ਤੁਸੀਂ? ਉਹ ਤਾਂ ਸ਼ੈਤਾਨ ਦਾ ਰੂਪ ਹੈ। ਸਾਡੇ ਧਰਮ ਦੇ ਵਿੱਚ, ਸਾਡੇ ਮਜ਼ਹਬ ਦੇ ਵਿੱਚ ਅੱਜ ਜ਼ਿਆਦਾ ਤੋੜਨ ਵਾਲੇ ਬਹੁਤ ਨੇ, ਪਰ ਜਿਹੜਾ ਜੋੜਦਾ ਨਾ, ਉਹਦੀ ਗੁਰਮੁਖੋ ਕਿਸੇ ਨਾਲ ਛੇਤੀ ਬਣਦੀ ਨਹੀਂ, ਉਹਦੀ ਕਿਸੇ ਨਾਲ ਬਣਦੀ ਨਹੀਂ। ਜਿਹੜੇ ਪੱਥਰ ਪੈਂਦੇ ਹੁੰਦੇ ਆ ਨਾ, ਰੋੜੇ ਪੈਂਦੇ ਹੁੰਦੇ ਆ, ਉਹ ਬੇਰੀਆਂ ਤੇ ਪੈਂਦੇ ਹੁੰਦੇ ਆ, ਕਿੱਕਰਾਂ ਤੇ ਨਹੀਂ ਪੈਂਦੇ। ਡੇਕਾਂ ਤੇ ਨਹੀਂ ਮਾਰਦਾ ਕੋਈ ਪੱਥਰ, ਉਹ ਬੇਰੀਆਂ ਤੇ ਪੈਂਦੇ ਹੁੰਦੇ ਜਿਹਦਾ ਫਲ ਮਿੱਠਾ ਹੁੰਦਾ, ਜਿਹਦੀ ਬੰਦਗੀ ਹੈ, ਜਿਹਦੀ ਕਮਾਈ ਹੈ। ਗੁਰਮੁਖੋ ਸੰਸਾਰ ਇਲਜ਼ਾਮ ਵੀ ਉਹਨਾਂ ਦੇ ਉੱਤੇ ਲਾਉਂਦੀ। ਆਓ ਪਿਆਰ ਦੇ ਨਾਲ ਆਨੰਦ ਸਾਹਿਬ ਦੀ ਬਾਣੀ ਦਾ ਜਾਪ ਕਰੀਏ ਗੱਜ ਗੱਜ ਕੇ। ਆਨੰਦ ਸਾਹਿਬ ਦੀ ਬਾਣੀ ਦਾ ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਸਾਹਿਬਾ।